ਅ, ਸਤਿ ਸ਼੍ਰੀ ਅਕਾਲ, Jive Punjab ਦੇ ਨਾਲ ਤੁਸੀਂ ਜੁੜੇ ਹੋ ਤੇ ਆ ਦੇਖੋ ਤੁਸੀਂ ਆਪਾਂ Ali ke Habib ke ਆ ਜਿਹੜੀਆਂ ਨੋਚਾਂ ਸੰਗਤ ਨੇ ਬੰਨੀਆਂ, ਦੂਰੋਂ ਦੂਰੋਂ ਮਿੱਟੀ ਆਈ ਆ, ਗੱਟੇ ਭਰ ਭਰ ਕੇ ਸੰਗਤ ਲਿਆਂਦੇ। ਉਧਰ ਨੂੰ ਦਿਖਾਓ, ਇਹ ਜੁਝਾਰੂ ਬੰਦੇ Punjab ਦੇ ਹੀ ਆ ਜਿਨ੍ਹਾਂ ਨੇ ਇਹ ਬੰਨ ਟੁੱਟਣੋਂ ਬਚਾ ਲਿਆ। ਪੂਰੀ ਵਾਹ ਲਾਈ ਆ ਸਤਲੁਜ ਨੇ। ਸਤਲੁਜ ਨੇ ਇੱਥੋਂ ਤਿੰਨ ਚਾਰ ਕਿੱਲੇ ਜਿਹੜੇ ਜ਼ਮੀਨ ਆ ਉਹ ਖਾ ਲਈ ਤੇ ਐਂਡ ਬੰਨ ਦੇ ਲਾਗੇ ਲੱਗ ਗਿਆ ਸੀ ਤਾਂ ਬਹੁਤ ਹੀ ਜ਼ਿਆਦਾ ਰੌਲਾ ਪੈ ਗਿਆ। ਪਰ ਸੰਗਤ Punjab ਦੀ, ਸਾਡੇ Ferozepur ਦੇ ਲਾਗੇ ਲਾਗੇ ਜਿੰਨੇ ਵੀ ਜ਼ਿਲ੍ਹੇ ਆ, ਦੂਰ ਦੂਰ ਤੱਕ ਵੀ ਜਿੰਨੇ ਆ, ਉਹਨਾਂ ਨੇ ਗੱਟੇ ਭਰ ਭਰ ਕੇ ਭੇਜੇ। ਤੁਹਾਡੀ ਬਦੌਲਤ ਆ, ਇਹ ਸਿਹਰਾ ਤੁਹਾਨੂੰ ਜਾਂਦਾ ਹੈ ਕਿ ਤੁਸੀਂ Ferozepur ਨੂੰ ਬਚਾ ਲਿਆ। ਸੋ ਉਦੋਂ ਤੋਂ ਹੀ ਸ- ਇਹ ਵੀਰ ਸਾਡੇ ਨਾਲ ਜਿਹੜੇ ਖੜੇ ਆ, ਇਹ ਉਸ ਦਿਨ ਤੋਂ ਹੀ ਇੱਥੇ ਆ, ਪਹਿਲੇ ਦਿਨ ਤੋਂ। ਪਹਿਲੇ ਦਿਨ ਮੰਜ਼ਰ ਕੀ ਸੀ?
ਪਹਿਲੇ ਦਿਨ ਜਦੋਂ ਕੰਮ ਸਟਾਰਟ ਹੋਇਆ ਸੀ, ਉਦੋਂ ਤਾਂ ਕਹਿ ਲਓ ਕਿ ਅਸੀਂ ਆਪਣੇ ਲੈਵਲ ਤੇ ਕੰਮ ਕਰ ਰਹੇ ਸੀ।
ਹੂੰ
ਥੋੜਾ ਬਹੁਤਾ ਪ੍ਰਸ਼ਾਸਨ ਸੀ, ਥੋੜੇ ਬਹੁਤੇ ਅਸੀਂ ਸੀ, ਕਿਉਂਕਿ ਮੇਰੀ ਤਾਂ ਇੱਧਰ ਬਿਲਕੁਲ ਨਾਲ ਹੀ ਜ਼ਮੀਨ ਹੈ ਤੇ ਉਸ ਗੱਲ ਕਰਕੇ ਫਿਰ ਸਾਨੂੰ ਥੋੜਾ ਜਿਹਾ ਜ਼ਿਆਦਾ ਧਿਆਨ ਦੇਣਾ ਪੈਂਦਾ।
ਹੂੰ ਹੂੰ ਅੱਛਾ। ਹੂੰ
ਫਿਰ ਹੌਲੀ ਹੌਲੀ ਕਹਿ ਲਓ ਕਿ ਜਿੱਥੇ ਆਪਾਂ ਹੁਣ ਖੜੇ ਹੋਏ ਆ, ਇੱਥੋਂ ਘੱਟੋ ਘੱਟ ਕਹਿ ਲਓ ਪੰਜਾਹ ਤੋਂ ਲੈ ਕੇ ਸੱਠ ਫੁੱਟ ਅੱਗੇ ਸੀ।
ਹੂੰ
ਜਦੋਂ ਰੋਜ਼ ਆਣਾ, ਸਵੇਰੇ ਆ ਕੇ ਵੇਖਣਾ ਤੇ ਰੋਜ਼ ਦਸ ਪੰਦਰਾਂ ਫੁੱਟ ਜ਼ਮੀਨ ਡਿੱਗੀ ਹੁੰਦੀ ਸੀ।
ਹੂੰ ਅੱਛਾ।
ਇੱਕ ਦਿਨ ਤਾਂ ਇਹੋ ਜਿਹਾ ਆਇਆ ਜਿਹਨੂੰ ਪੰਦਰਾਂ ਫੁੱਟ ਡਿੱਗੀ।
ਹਾਂ।
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਹੁਣ ਰੁਕ ਜੇਗੀ, ਹੁਣ ਰੁਕ ਜੇਗੀ। ਪਰ ਜਦੋਂ ਕਹਿ ਲਓ ਕਿ ਬਿਲਕੁਲ ਬੰਨ ਤੋਂ ਦਸ ਫੁੱਟ ਹੀ ਰਹਿ ਗਿਆ, ਫਿਰ ਅਸੀਂ ਆਖਿਆ ਕਿ ਐਵੇਂ ਗੱਲ ਨਹੀਂ ਬਣਨੀ, ਇਹਦੇ ਵਾਸਤੇ ਕੁਝ ਕਰਨਾ ਪੈਣਾ ਹੈ।
ਹੂੰ ਅੱਛਾ।
ਫਿਰ ਅਸੀਂ ਆਪਣੇ ਲੈਵਲ ਤੇ ਪ੍ਰਸ਼ਾਸਨ ਵੱਲੋਂ ਵੀ ਚਲੋ ਨੌਜਵਾਨਾਂ ਦੀ ਸਹਾਇਤਾ ਲਈ ਗਈ। ਉਹਨਾਂ ਨੇ ਥੋੜ੍ਹਾ ਜਿਹਾ ਹੋਰ ਉਹਨਾਂ ਦਾ ਸੋਚਣਾ ਸੀ, ਸਾਡਾ ਹੋਰ ਸੋਚਣਾ ਸੀ। ਫਿਰ ਅਸੀਂ ਆਪਣੇ ਲੈਵਲ ਤੇ ਤੇਲ ਦਾ ਪ੍ਰਬੰਧ ਕੀਤਾ, ਇਹ ਸਕੂਲ ਵਿੱਚ ਲੰਗਰ ਦਾ ਕੀਤਾ ਪ੍ਰਬੰਧ, ਪਾਣੀ ਦਾ ਪ੍ਰਬੰਧ ਕੀਤਾ ਆਪਣੇ ਲੈਵਲ ਤੇ। ਉਦੋਂ ਸਾਨੂੰ ਕੋਈ ਰਾਸ਼ਨ ਨਹੀਂ ਆਇਆ, ਕੁਛ ਨਹੀਂ, ਅਸੀਂ ਆਪਣੇ ਲੈਵਲ ਤੇ ਕੀਤਾ। ਪਰ ਉਹ ਸਾਡਾ ਜਿਹੜਾ ਮਤਲਬ ਕਿ ਅਸੀਂ ਆਪਣਾ ਪਕਾਇਆ ਸੀ ਭੋਜਨ, ਉਹ ਸਾਡਾ ਉੱਥੇ ਤੋਂ ਉੱਥੇ ਪਿਆ ਰਹਿ ਗਿਆ ਕਿ ਸਾਨੂੰ ਸੰਗਤ ਨੇ ਇੰਨਾ ਕੁਝ ਪਹੁੰਚਾਤਾ।
ਅੱਛਾ। ਬਿਲਕੁਲ।
ਉਹ ਸਾਡਾ ਲੰਗਰ ਅਸੀਂ ਸ਼ਾਮ ਨੂੰ ਕਹਿ ਲਓ ਉੱਥੇ ਹੀ ਸਾਨੂੰ ਯਾਦ ਹੀ ਭੁੱਲ ਗਿਆ, ਕਿਉਂਕਿ ਅਸੀਂ ਸਾਰੇ ਇੱਥੇ ਹੀ ਲੱਗੇ ਰਹੇ ਆਪਣੇ ਕੰਮ ਤੇ।
ਹਾਂ, ਜਦੋਂ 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 ਰੌਲਾ ਪਿਆ ਤਾਂ ਸੰਗਤ ਜਿਹੜੀ Ferozepur ਦੀ ਟੁੱਟ ਕੇ ਪੈ ਗਈ ਹਲਕੇ ਸੇ।
ਹਾਂ, ਟੁੱਟ ਕੇ ਪੈ ਗਈ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਆ ਹੈ ਤਾਂ ਸਾਰੇ Ferozepur ਨੂੰ ਖਤਰਾ ਸੀ।
ਹਾਂ ਹਾਂ
ਫਿਰ ਉਸੇ ਰਾਤ ਦੀ ਗੱਲ ਏ, ਜਦੋਂ ਮਿਹਨਤ ਕੀਤੀ, ਇਸੇ ਨੋਚ ਤੇ ਆਪਾਂ ਖੜੇ ਹੋਏ ਆ। ਇਹ ਥੋੜੀ ਕਹਿ ਲਓ ਡੇਂਜਰਸ ਸੀ। ਇਹ ਹੁਣ ਵੀ ਸਿਰਫ ਇਹਦੇ ਤੇ ਕੰਮ ਚੱਲਦਾ ਪਿਆ, ਬਾਕੀ ਇੱਧਰ ਸਾਰੀਆਂ ਬੰਦ ਕਰ ਦਿੱਤਾ ਹੈਗਾ, ਕਿਉਂਕਿ ਆਪਣੇ ਐਸਡੀਓ ਸਾਹਿਬ ਨੇ ਕਿਹਾ ਕਿ ਇਹ ਨੋਚ ਨੂੰ ਅੱਗੇ ਲੈ ਕੇ ਜਾਣਾ ਹੈ, ਇਹਦੇ ਨਾਲ ਪਾਣੀ ਜਿਹੜਾ ਅੱਗੇ ਜਾ ਰਿਹਾ ਹੈਗਾ।
ਅੱਛਾ। ਅੱਛਾ। ਹਾਂ।
ਫਿਰ ਪਾਣੀ ਜਦੋਂ ਰਾਤ ਜਦੋਂ ਹੋਈ ਏ, ਉਸ ਦਿਨ ਮੈਂ ਸਾਰਾ ਦਿਨ ਇੱਥੇ ਰਿਹਾ। ਮੈਨੂੰ ਧੱਕੇ ਨਾਲ ਪਿੰਡ ਵਾਲੇ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਘਬਰਾਉਣ ਦੀ ਗੱਲ ਨਹੀਂ। ਮੈਂ ਦਸ ਵਜੇ ਘਰੇ ਗਿਆ, ਮੈਨੂੰ ਬਾਰਾਂ ਵਜੇ ਫੋਨ ਚਲਾ ਗਿਆ ਕਿ ਕੰਮ ਖਰਾਬ ਹੋ ਗਿਆ ਜੀ, ਪਾਣੀ ਆਪਣਾ ਬਸ ਪੰਜ ਫੁੱਟ ਨੇੜੇ ਰਹਿ ਗਿਆ, ਤੁਹਾਨੂੰ ਦਿਖਾਇਆ ਵੀ ਹੈਗਾ ਮੈਂ। ਤੇ ਉਸ ਟਾਈਮ ਮੈਂ ਜਦੋਂ ਆਇਆ, ਕਹਿ ਲਓ ਕਿ ਇੱਥੇ ਰੁਕਿਆ ਨਹੀਂ ਜਾ ਰਿਹਾ ਸੀ, ਕਿ ਰੋਣ ਆਉਂਦਾ ਸੀ। ਫਿਰ ਉਸ ਦਿਨ ਤੁਸੀਂ ਮੈਨੂੰ
ਨਹੀਂ, ਰੋਣ ਆਉਂਦਾ ਨਹੀਂ। ਜਦੋਂ ਤੁਸੀਂ ਸਾਢੇ ਪੰਜ ਵਜੇ ਆਪਣੀ ਗੱਲ ਹੋਈ ਹੈ, ਤੜਕੇ ਤੁਸੀਂ ਰੋ ਪਏ ਸੀ ਤੇ ਧਾਹਾਂ ਮਾਰ ਕੇ ਰੋ ਪਏ ਸੀ।
ਹਾਂ ਉਦੋਂ ਦਾ ਬਿਲਕੁਲ ਬਿਲਕੁਲ।
ਮੈਂ ਰਿਕਾਰਡਿੰਗ ਪਾਉਣੀ ਸੀ ਪਰ ਇਹਨਾਂ ਨੇ ਮੈਨੂੰ ਰੋਕ ਦਿੱਤਾ ਸੀ, ਕਿਉਂਕਿ ਸਾਢੇ ਪੰਜ ਵਜੇ ਸਾਡੀ ਗੱਲ ਹੁੰਦੀ ਹੈ ਜਿੱਦਣ ਜ਼ਿਆਦਾ ਖਤਰਾ ਹੁੰਦਾ, ਤਾਂ ਇਹ ਧਾਹਾਂ ਮਾਰ ਕੇ ਰੋ ਪਏ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਮੈਂ ਤੁਹਾਡੇ ਕੋਲ ਆਉਣਾ, ਤੇ ਇਹਨਾਂ ਕਹਿ ਦਿੱਤਾ ਕੋਈ ਵਿੱਚ ਥੋੜੀ ਗੱਲ ਕੀਤੀ ਤੇ ਮੈਂ ਉਹ ਵੀਡੀਓ ਜਿਹੜੀ ਆਡੀਓ ਜਿਹੜੀ ਉਹ ਨਹੀਂ ਪਾਈ, ਨਹੀਂ ਤਾਂ ਪਾਉਣੀ ਸੀ। ਪੂਰੇ ਇਮੋਸ਼ਨਲ ਹੋ ਗਏ ਸੀ।
ਉਹ ਦੇਖੋ ਜੀ, ਜਿਹੜੀ ਸਾਡੀ ਮੈਂ ਉਸ ਦਿਨ ਤੋਂ ਲੈ ਕੇ ਉਸ ਤੋਂ ਪਹਿਲਾਂ ਪੰਜ ਚੌਵੀ ਤਰੀਕ ਦਾ ਕੰਮ ਕਰ ਰਿਹਾ ਸੀ ਇਸ ਤੇ, ਇੱਥੇ ਚੌਵੀ ਤਰੀਕ ਦਾ ਇੱਥੇ ਲੱਗਾ ਹੋਇਆ ਸੀ ਕੰਮ ਕਰਨ। ਪਰ ਮੈਨੂੰ ਇਹ ਲੱਗ ਰਿਹਾ ਸੀ ਕਿ ਮੈਂ ਜਿਹੜੀ ਮਿਹਨਤ ਕੀਤੀ ਉਹ ਬਿਲਕੁਲ ਬੇਕਾਰ ਹੈ, ਹੁਣ ਕੋਈ ਨਹੀਂ ਹੱਥ ਵਾਸੇਗਾ। ਹੁਣ ਕਹਿ ਲਓ ਕਿ ਸਾਡਾ ਸਾਰਾ ਕੋਈ ਅੰਤ ਹੋ ਗਿਆ, ਖਤਮ ਹੋ ਗਿਆ। ਪਰ ਕਹਿ ਲਓ ਪ੍ਰਮਾਤਮਾ ਨੇ ਮਤਲਬ ਕਿ ਸਾਡਾ ਸਾਥ ਦਿੱਤਾ, ਹਾਂ ਮੈਂ ਹਾਂਜੀ ਮੈਂ ਕਹਿੰਦਾ ਇਹ ਸਾਰਾ ਕੁਝ ਸੰਗਤ ਨਾਲ ਹੋਇਆ ਹੈ।
ਸਾਥ ਦਿੱਤਾ, ਸੰਗਤ ਦੇ ਮਨ ਮਿਹਰ ਪਾਈ ਤੇ ਆਪਾਂ ਅੱਜ ਜਿਹੜਾ ਮੈਨੂੰ ਲੱਗਦਾ ਬਚ ਗਏ ਆ। ਹਾਂਜੀ, ਕਿੱਥੋਂ?
ਇਹ ਨਹੀਂ ਮੈਂ ਕਹਿ ਸਕਦਾ ਕਿ ਹਾਂ, ਇਹ ਨਹੀਂ ਮੈਂ ਕਹਿ ਸਕਦਾ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਪ੍ਰਸ਼ਾਸਨ ਨੇ ਵੀ ਸਾਥ ਦਿੱਤਾ।
ਹਾਂਜੀ,
ਡੀਸੀ ਮੈਡਮ ਨੇ, ਐਸਡੀਓ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ।
ਬਿਲਕੁਲ ਬਣਦੀ ਜਿਹੜੀ ਉਹਨਾਂ ਨੇ ਵੀ ਆਪਦੀ ਜਿਹੜਾ ਫਰਜ਼ ਨਿਭਾਇਆ। ਮੈਂ ਇੱਕ ਮਿੰਟ ਮੈਂ ਇੱਥੇ ਰੁਕਾਂਗਾ, ਮੈਨੂੰ ਇਹ ਦੱਸੋ ਜਿੰਨੇ ਕਿ ਤੁਹਾਨੂੰ ਚੇਤੇ ਆ, ਦੱਸੋ ਵੀ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ?
ਟਰਾਲੀਆਂ ਦੀ ਜੀ ਮੈਂ ਕਹਿੰਦਾ ਅੰਤ ਹੀ ਨਹੀਂ ਹੈ, ਹੁਸ਼ਿਆਰਪੁਰ ਤੱਕ ਟਰਾਲੀਆਂ ਆਈਆਂ ਜੀ। ਹਾਂ ਹਾਂਜੀ, ਇੱਥੋਂ ਤੱਕ ਕਿ ਜਿਹੜੇ ਇੱਥੇ ਕੰਮ
ਹੁਸ਼ਿਆਰਪੁਰ ਤੋਂ ਵੀ ਆਈਆਂ? ਕੋਈ ਕਹਿਣ, ਕੋਈ ਦੱਸੋ ਜ਼ਿਲ੍ਹੇ ਜਾਂ ਆਪਣੇ ਅਲੱਗ ਅਲੱਗ ਕੋਈ ਪਿੰਡ ਜਿਹੜਾ ਵੀ ਚੇਤੇ ਆਉਂਦਾ।
ਹਾਂ ਮੈਂ ਹੁਣ ਪੁੱਛ ਰਿਹਾ, ਇੱਟਾਂ ਵਾਲੀ ਪਿੰਡ, ਡੋਟ ਪਿੰਡ, ਆਪਣਾ ਟਿੱਬੀ ਕਲਾਂ ਤੋਂ, ਆਪਣੇ ਮਮਦੋਟ ਪ੍ਰਗਟ ਸਾਹਿਬ ਗੁਰਦੁਆਰੇ, ਮੈਂ ਕਹਿੰਦਾ ਮੇਰੇ ਕੋਲ ਗਿਣਤੀ ਨਹੀਂ ਹੈ ਜੀ।
ਪ੍ਰਗਟ ਸਾਹਿਬ ਗੁਰਦੁਆਰੇ ਵਾਲੇ ਪਾਸੇ। ਨਹੀਂ, ਹੁਸ਼ਿਆਰਪੁਰ ਤੋਂ ਵੀ ਆਈਆਂ ਸੀ।
ਹਾਂਜੀ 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 ਦੇਖੋ, ਰਾਤੀ ਮੇਰੇ ਕੋਲ ਮੈਨੂੰ ਰਾਤ ਫੋਨ ਆਇਆ, ਮੈਂ ਜਦੋਂ ਇੱਥੋਂ ਗਿਆ ਗਿਆਰਾਂ ਵਜੇ ਮੈਨੂੰ ਫੋਨ ਆਇਆ, ਉਹ ਆਪਣੇ ਪਠਾਨਕੋਟ ਤੋਂ ਆ ਰਹੇ ਸੀ।
ਅੱਛਾ,
ਉਹ ਪਠਾਨਕੋਟ ਤੋਂ ਕੀ ਲੈ ਕੇ, ਗੱਟੇ ਲੈ ਕੇ ਆ ਰਹੇ ਸੀ, ਪਾਣੀ ਲੈ ਕੇ ਆ ਰਹੇ ਸੀ।
ਹਾਂ,
ਮੈਂ ਉਹਨਾਂ ਨੂੰ ਕਿਹਾ ਵੀਰ ਜੀ ਸਾਨੂੰ ਲੋੜ ਨਹੀਂ ਕਿ ਤੁਸੀਂ ਹੋਰ ਕਿਤੇ, ਕਹਿੰਦਾ ਨਹੀਂ ਅਸੀਂ ਤੁਹਾਨੂੰ ਦੇ ਕੇ ਜਾਣਾ ਹੈ। ਫਿਰ ਮੈਂ ਕਿਸੇ ਹੋਰ ਦਾ ਨੰਬਰ ਦੇ ਕੇ ਦਿੱਤਾ, ਉਹ ਇੱਥੇ ਲਾ ਕੇ ਗਿਆ ਸਮਾਨ। ਰਾਤ ਗਿਆਰਾਂ ਵਜੇ ਲਾ ਕੇ ਵਿਚਾਰੇ ਇੱਥੋਂ ਚਲੇ ਗਏ।
ਆ ਦਿਖਾ ਕੇ ਕੀ ਲਿਖਿਆ ਅੰਦਰ।
ਹਾਂ, ਕਿਉਂਕਿ ਜਿਹੜੀ ਸੰਗਤ ਹੈ ਅੱਜ ਲੰਗਰ ਅੱਜ ਨਹੀਂ ਰੋਜ਼।
ਅੱਜ ਤਾਂ ਰਸ਼ ਜਿਹੜਾ ਅੱਜ ਦਾ ਕੰਟਰੋਲ ਪੁਲਿਸ ਦਾ ਮੈਨੂੰ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ
ਪੁਲਿਸ ਨੇ ਦੋਹੀਂ ਪਾਸੇ ਨਾਕੇ ਲਾਏ ਆ, ਮੋਟਰਸਾਈਕਲ ਕਿਸੇ ਨੂੰ ਲਿਆਉਂਦੇ ਰਹੇ ਤੇ ਟਰੈਕਟਰ ਦੀਆਂ ਲਾਈਨਾਂ ਲੱਗੀਆਂ ਪਈਆਂ।
ਹਾਂ ਬਿਲਕੁਲ, ਉਹ ਉਹ ਸਾਨੂੰ ਉਹ ਦਿੱਕਤ ਆਉਂਦੀ ਸੀ। ਅਸੀਂ ਫਿਰ ਪ੍ਰਸ਼ਾਸਨ ਨੂੰ ਕਿਹਾ, ਉਹਨਾਂ ਨੇ ਸਾਡੀ ਗੱਲ ਮੰਨੀ।
ਹਾਂ,
ਫਿਰ ਉਹਦੇ ਨਾਲ ਥੋੜ੍ਹਾ ਜਿਹਾ ਇਹ ਹੋ ਗਿਆ ਕਿ ਨਾ ਇੱਥੇ ਬੱਚੇ ਬਹੁਤ ਆ ਰਹੇ ਸੀ, ਬੱਚੇ ਆ ਰਹੇ ਸੀ, ਲੇਡੀਜ਼ ਆ ਰਹੀ ਬਹੁਤ।
ਲੋਕ ਦੇਖਣ ਵਾਲੇ ਬਹੁਤ ਆ ਰਹੇ ਸੀ।
ਹਾਂ, ਉਹ ਵੀਡੀਓ ਬਣਾਉਣੀਆਂ ਉਹਨਾਂ ਨੇ, ਮਤਲਬ ਕਿ ਫਿਰ ਕੰਮ 'ਚ ਸਾਨੂੰ ਦਿੱਕਤ ਆਉਂਦੀ ਹੈ।
ਹਾਂ ਹਾਂ ਹਾਂ,
ਹੁਣ ਸਾ ਕਹਿ ਲਓ ਕਿ ਸਾਨੂੰ ਥੋੜ੍ਹਾ ਜਿਹਾ ਨਾ ਹੌਸਲਾ ਹੋ ਗਿਆ।
ਹੌਸਲਾ।
ਉਸ ਦਿਨ ਉਸ ਦਿਨ ਮੈਂ ਤੁਹਾਡੇ ਨਾਲ ਵੀ ਲੜਿਆ ਸੀ, ਮੈਂ ਤੁਹਾਨੂੰ ਇਹਨਾਂ ਨੂੰ ਵੀ ਮੈਂ ਕਿਹਾ ਸੀ ਕਿ ਹਾਂ ਸਾਨੂੰ ਸਾਨੂੰ ਕੰਮ ਕਰ ਦਿਓ, ਕਿਉਂਕਿ ਉਸ ਦਿਨ ਸਾਡੀ ਜਿਹੜੀ ਨਾ ਹਾਲਤ ਬਹੁਤ ਬੁਰੀ ਸੀ।
ਹਾਂ ਬਿਲਕੁਲ, ਪਹਿਲੇ ਦਿਨ ਪਹਿਲੇ ਦਿਨ ਜਦੋਂ ਕੰਮ ਕਰਨ। ਹਾਂ,
ਠੀਕ ਹੈ ਨਾ, ਮੈਂ ਜਿਹੜਾ ਕੋਈ ਆਉਂਦਾ ਸੀ ਮੈਨੂੰ ਬਹੁਤ ਭੈੜਾ ਲੱਗਦਾ ਸੀ, ਕਿਉਂਕਿ ਸਾਡਾ ਕੰਮ ਸੀ ਸਿਰਫ ਹਾਂ ਕੰਮ ਰੁਕੇ ਨਾ ਸਾਨੂੰ ਸਾਡੇ, ਕਿਉਂਕਿ ਹਾਂ ਉਧਰ ਉਧਰ ਦਿਓ ਸਾਨੂੰ ਰਾਤ ਦਿਨ ਸਾਡੇ ਵਾਸਤੇ ਇੱਕ ਇੱਕ ਮਿੰਟ ਜਿਹੜਾ ਕੀਮਤੀ ਸੀ, ਕਿਉਂਕਿ ਪਿਛਲੀਆਂ ਦੋ ਰਾਤਾਂ ਮੈਂ ਸਿਰਫ ਦੋ ਦੋ ਘੰਟੇ ਸੁੱਤਾ।
ਵੀ ਕੰਮ ਚੱਲੇ, ਕੰਮ ਰੁਕੇ ਨਾ। ਹਾਂ ਹਾਂ ਨਾ ਬਸ ਨਹੀਂ ਨਹੀਂ, ਉਧਰ ਕੰਮ ਵਾਲਿਆਂ ਨੂੰ ਦਿਓ ਜੀ, ਕੰਮ ਵਾਲਿਆਂ ਨੂੰ ਦਿਓ। ਹਾਂਜੀ, ਹੁਣ ਸਥਿਤੀ ਕੀ ਹੈ?
ਹੁਣ ਸਥਿਤੀ ਆਪਣੇ ਹੱਥ ਵਿੱਚ ਏ, ਪਰਮਾਤਮਾ ਨੇ ਕਹਿ ਲਓ ਕਿ ਬਹੁਤ ਮਿਹਰ ਕੀਤੀ ਏ। ਪਰਮਾਤਮਾ ਨੇ ਆਪਾਂ ਨੂੰ ਜਿਹੜੀ ਖਤਰਨਾਕ ਸਥਿਤੀ ਚੋਂ ਤੋਂ ਆਪਾਂ ਨਿਕਲ ਗਏ ਹਾਂ।
ਲੋਕਾਂ ਨੇ ਤਾਂ ਸ਼ਹਿਰ ਦੇ ਵਿੱਚ ਆਪਦੀਆਂ ਗਲੀਆਂ ਅੱਗੇ ਬੋਰੀਆਂ ਲਾ ਲਈਆਂ ਸੀ।
ਭਾਜੀ ਗੱਲ ਇਹ ਆ ਕਿ ਬੋਰੀਆਂ ਗਲੀਆਂ ਵਿੱਚ ਲਾਉਣਾ ਤਾਂ ਕੋਈ ਹੱਲ ਹੋਣਾ ਹੀ ਨਹੀਂ।
ਹਾਂ
ਅਸਲ ਵਿੱਚ ਜਿਹੜਾ ਇੱਥੇ ਹੋਣਾ ਸੀ ਹੱਲ ਤਾਂ ਇੱਥੋਂ ਹੀ ਨਿਕਲਣਾ ਸੀ। ਜੇ ਹੋ ਜਾਂਦਾ ਫਿਰ ਬੋਰੀਆਂ ਬੋਰੀਆਂ ਬਚਣਾ ਨੇ, ਬੋਰੀਆਂ ਉਹਨਾਂ ਲਾਈਆਂ ਨੇ ਪੰਜ ਛੇ ਫੁੱਟ, ਇਹ ਪੰਜ ਛੇ ਫੁੱਟ ਦਾ ਮਸਲਾ ਨਹੀਂ ਹੈਗਾ ਜੀ, ਇਹ ਦਸ ਬਾਰਾਂ ਫੁੱਟ ਦਾ ਮਸਲਾ ਸੀ।
ਹਾਂ, ਇਹ ਤਾਂ ਦਸ ਬਾਰਾਂ ਫੁੱਟ। ਬਿਲਕੁਲ ਬਿਲਕੁਲ, ਸ਼ੁਕਰੀਆ।
ਹਾਂ।
ਅੱਜ ਆਪਾਂ ਨੂੰ ਹੌਸਲਾ ਆ, ਅੱਜ ਜਿਹੜਾ Ferozepur ਆ ਉਹ ਬਚਦਾ ਨਜ਼ਰੀ ਪੈ ਰਿਹਾ। ਦੇਖੋ ਤੁਸੀਂ ਦੂਰ ਤੱਕ ਦੂਰ ਤੱਕ ਸੰਗਤ ਲੱਗੀ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਆਈ ਹੈ। ਵੱਡੀ ਹੈਰਾਨਗੀ ਆ ਕਿ ਹੁਸ਼ਿਆਰਪੁਰ ਤੋਂ ਲੈ ਕੇ ਜਿਹੜੀਆਂ ਕਹਿੰਦੇ ਆ ਵੀ ਟਰਾਲੀਆਂ ਆਈਆਂ ਗੱਟੇ ਲੈ ਕੇ, ਪਠਾਨਕੋਟ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਜਿਹੜੇ ਆ ਉਹ ਸੰਗਤ ਲੈ ਕੇ, ਉਹ ਮਿੱਟੀ ਦੇ ਗੱਟੇ ਭਰ ਕੇ ਲੈ ਕੇ। ਯਾਰ ਦੱਸੋ, ਇੱਕ ਹੁਸ਼ਿਆਰਪੁਰ ਵਾਲਿਆਂ ਨੂੰ ਸਾਡੇ ਨਾਲ ਕੀ ਲੱਗੇ? ਇੱਕ ਜਿਹੜੇ ਦੂਰ ਦਰਾਡੇ ਵਾਲੇ ਆ, ਮੁਕਤਸਰ ਤੋਂ, ਫਰੀਦਕੋਟ ਤੋਂ ਬੋਰੀਆਂ ਆਈਆਂ, ਮੋਗੇ ਤੋਂ ਜਿਹੜੇ ਛੋਟੇ ਹਾਥੀ ਫਰੀਦਕੋਟ ਤੋਂ ਭਰ ਭਰ ਕੇ ਤੋੜੇ ਉਹਨਾਂ ਦਿੱਤੇ। ਉਹਨਾਂ ਨਾਲ ਸਾਡੀ ਜਿਹੜੀ ਹੈਗੀ ਆ ਉਹ ਕੋਈ ਸਾਂਝ ਨਹੀਂ ਸੀ, ਉਹ ਇਨਸਾਨੀਅਤ ਸਾਂਝ ਸੀਗੀ, ਇਨਸਾਨੀਅਤ ਸਾਂਝ ਸੀ ਜਿਹਦੇ ਕਰਕੇ ਅੱਜ Ferozepur ਬਚ ਗਿਆ। ਤੇ ਇਹ ਅਹਿਸਾਨ ਅਸੀਂ ਸਾਰੀ ਉਮਰ ਉਹਨਾਂ ਦਾ ਨਹੀਂ ਭੁੱਲ ਸਕਦੇ, ਇਹ ਸਾਰੀ ਉਮਰ ਅਹਿਸਾਨ ਨਹੀਂ ਭੁੱਲ ਸਕਦੇ ਕਿ ਉਹਨਾਂ ਨੇ Ferozepur ਨੂੰ ਬਚਾ ਲਿਆ। ਦੂਰ ਤੱਕ ਸੰਗਤ ਲੱਗੀ ਹੈ, ਪਤਾ ਨਹੀਂ ਕਿੱਥੋਂ ਦੇ ਆ। ਇਹ ਜਿਹੜੀ ਸੰਗਤ ਆ, ਅਸੀਂ ਸਲਾਮ ਕਰਦੇ ਆ, ਸਲੂਟ ਆ ਜਿੰਨੀ ਵੀ ਸੰਗਤ ਇੱਥੇ ਆਈ ਆ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਉਹਨਾਂ ਨੇ ਦਾਨ ਦਿੱਤਾ ਹੈ, ਉਹ ਮਿੱਟੀ ਆ, ਉਹ ਮਿੱਟੀ ਤੋੜੇ ਭਰ ਕੇ ਲੈ ਕੇ ਆਏ ਜਾਂ ਉਹ ਕੋਈ ਖਾਣ ਪੀਣ ਵਾਲੀ ਚੀਜ਼ ਲੈ ਕੇ ਆਏ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਲੱਗਦਾ ਹੈ ਕਿ ਇੱਥੇ ਹੁਣ ਸਥਿਤੀ ਕੰਟਰੋਲ 'ਚ ਹੋ ਗਈ। ਜੇ ਪਹਾੜਾਂ ਦੇ ਵਿੱਚ ਹੁਣ ਮੀਂਹ ਨਹੀਂ ਪੈਂਦਾ ਤਾਂ ਜਿਹੜਾ ਉਹ ਸਥਿਤੀ ਆਪਣੇ ਹੱਥ 'ਚ ਆ। ਹੁਣ ਪੰਜਾਬੀਆਂ ਨੇ ਜਿਹੜਾ Ferozepur ਨੂੰ ਬਚਾ ਲਿਆ। ਇੱਧਰ ਨੂੰ ਕੈਮਰਾ ਘੁਮਾ ਕੇ ਦਿਖਾਓ, ਕੁਛ ਕੁ ਡਿਟੇਲ ਜਿਹੜੀ ਆ ਉਹ ਮੈਂ ਫਿਰ ਸਾਂਝੀ ਕਰਦਾ ਤੁਹਾਡੇ ਨਾਲ। ਲੱਗ ਗਿਆ ਜਾ, ਇੱਕ ਮਿੰਟ ਵੀਰ। Ferozepur Ferozepur ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੈਂਸਿਟਿਵ ਥਾਵਾਂ ਕਿੰਨੀਆਂ ਸੀਗੀਆਂ? ਸਭ ਤੋਂ ਵੱਡੀ ਸੈਂਸਿਟਿਵ ਥਾਂ ਸੀਗੀ ਮਖੂ ਦਾ ਰੁਕਣੇ ਵਾਲਾ ਮਖੂ, ਉਹ ਅੱਜ ਵੀ ਜਿਹੜੀ ਹੈਗੀ ਖਤਰਨਾਕ ਜਗ੍ਹਾ ਆ। ਉਸ ਤੋਂ ਬਾਅਦ ਗੱਟਾ ਬਾਦਸ਼ਾਹ ਜਿਹੜਾ ਪਿੰਡ ਆ, ਉਹਦੇ ਉਹਦੀ ਨੋਚ ਨੂੰ ਟੱਕਰ ਲੱਗ ਰਹੀ ਆ, ਜਿਹਦਾ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਬੰਨ੍ਹ ਨੂੰ ਟੱਕਰ ਲੱਗਦੀ ਸੀ। ਉਦੋਂ ਵੀ ਮੀਡੀਆ ਨੇ ਰੌਲਾ ਪਾਇਆ ਸੀ, ਬਾਬਿਆਂ ਨੇ ਕਾਰ ਸੇਵਾ ਉੱਥੇ ਲਾ ਕੇ ਬੜੀ ਦੂਰੋਂ ਦੂਰੋਂ ਸੰਗਤ ਉਦੋਂ ਵੀ ਗਈ ਸੀ। ਤਾਂ ਗੱਟਾ ਬਾਦਸ਼ਾਹ ਜਿਹੜਾ ਉਹ ਨੋਚ ਨੂੰ ਟੱਕਰ ਲੱਗਦੀ ਸੀ, ਉਹ ਵੀ ਸੈਂਸਿਟਿਵ ਜਿਹੜਾ ਥਾਂ ਹੈਗਾ। ਉਸ ਤੋਂ ਬਾਅਦ ਸੁਲਤਾਨ ਵਾਲਾ ਜਗ੍ਹਾ, ਉੱਥੇ ਇੱਕ ਪਾਸੇ ਹਜ਼ਾਰਾਂ ਏਕੜ 'ਚ ਜਿਹੜਾ ਹੈਗਾ ਦਰਿਆ ਆ, ਦੂਜੇ ਪਾਸੇ ਸੇਮ ਪੈਂਦੀ ਆ, ਉਹ ਵੀ ਥੋੜ੍ਹਾ ਜਿਹਾ ਖਤਰਨਾਕ ਏਰੀਆ ਸੀ। ਚੌਥੀ ਥਾਂ ਆ ਗਈ ਬਸਤੀ ਰਾਮ ਲਾਲ, ਯਾਨੀ ਸੁਲਤਾਨ ਵਾਲੇ ਤੋਂ ਅਗਲੇ ਪਾਸੇ ਜਿਹੜਾ ਜਗ੍ਹਾ ਹੈ ਉੱਥੇ ਵੀ ਥੱਲੇ ਸੇਮ ਪੈਂਦੀ ਸੀ, ਚੌਥੀ ਥਾਂ ਉਹ ਹੋ ਗਈ। ਉਸ ਤੋਂ ਬਾਅਦ ਜਿਹੜਾ ਪਰਸੋਂ ਦਾ ਆ ਗਿਆ ਦਰਵੇਸੇ ਕੇ ਪਛਾੜੀਆਂ, ਯਾਨੀ ਪੰਜਵੀਂ ਥਾਂ ਹੋ ਗਈ ਦਰਵੇਸੇ ਕੇ ਪਛਾੜੀਆਂ, ਜਿਹੜਾ ਪੱਲੇ ਮੇਘੇ ਵਾਲਾ ਏਰੀਆ, ਉੱਥੇ ਥੱਲੇ ਖੁੱਡਾਂ ਪੈ ਰਹੀਆਂ, ਯਾਨੀ ਪੰਜਵੀਂ ਥਾਂ ਜਿਹੜੀ ਆ Ferozepur ਦੇ Ferozepur ਨੂੰ ਡਰਾਉਣ ਵਾਲੀ ਕਹਿ ਲਓ, Ferozepur ਵਾਸਤੇ ਖਤਰਨਾਕ ਕਹਿ ਲਓ। ਉਸ ਤੋਂ ਬਾਅਦ ਛੇਵੀਂ ਥਾਂ ਆ ਗਈ Ali ke Habib ke, Ferozepur ਦੀ, ਯਾਨੀ ਕਿ ਹਰੀਕੇ ਤੋਂ ਲੈ ਕੇ ਇੱਥੋਂ ਤੱਕ ਛੇਵੀਂ ਜਗ੍ਹਾ ਸੀ ਜਿੱਥੋਂ ਬੰਨ ਜਿਹੜਾ ਉਹ ਖਤਰਨਾਕ ਸਥਿਤੀ ਦੇ ਵਿੱਚ ਸੀ, ਪਰ ਸਭ ਤੋਂ ਖਤਰਨਾਕ ਜਿਹੜੀ ਸਥਿਤੀ ਇੱਥੇ ਕਹਿ ਸਕਦੇ ਹਾਂ ਜਿਹੜੀ ਕਿ ਕੰਟਰੋਲ ਹੋ ਗਈ। ਸੋ ਯੂਪੀ ਬਿਹਾਰ ਤੋਂ ਇੱਕ ਸਭ ਤੋਂ ਵੱਡੀ ਗੱਲ ਆ, ਯੂਪੀ ਤੋਂ ਮੁਸਲਮਾਨ ਵੀਰ ਟਰੱਕ ਭਰ ਕੇ ਰਾਸ਼ਨ ਲੈ ਕੇ ਆਏ ਯੂਪੀ ਤੋਂ। ਉਹਨਾਂ ਨੇ ਰੁਕਣੇ ਵਾਲੇ ਪਿੰਡ ਦੇ ਵਿੱਚ ਆ ਕੇ ਤੇ ਇੱਕ ਸਰਦਾਰ ਦੇ ਗਲ ਲੱਗ ਕੇ ਧਾਹਾਂ ਮਾਰੀਆਂ। ਉਹ ਵੀਡੀਓ ਤੁਸੀਂ ਦੇਖੀ ਆ ਮੇਰੇ ਚੈਨਲ ਤੇ। ਤਾਂ ਦੇਖੋ ਦੂਰੋਂ ਦੂਰੋਂ, ਜਿਹਦੇ ਕਿ ਕਦੀ ਸੋਚਿਆ ਨਹੀਂ ਸੀ, ਇਹ ਸੋਸ਼ਲ ਮੀਡੀਆ ਦੀ ਪਾਵਰ ਆ, ਕਿਸਾਨ ਸੰਘਰਸ਼ ਦੀ ਪਾਵਰ ਆ। ਇੱਕ ਕਿਸਾਨ ਸੰਘਰਸ਼ ਦੇ ਵਿੱਚ ਉਹਨਾਂ ਨੇ ਸਾਡੇ ਸਿੱਖ ਕੌਮ ਨੂੰ ਦੇਖਿਆ ਤੇ ਅੱਜ ਸਾਡੇ ਨਾਲ ਉਹ ਖੜੇ ਆ।
ਸੋ ਅੱਜ ਦਾ ਜਿਹੜਾ ਪਾਣੀ ਦਾ ਲੈਵਲ ਚੱਲਦਾ ਪਿਆ ਸੀ ਉਹ ਤਿੰਨ ਲੱਖ ਇਕੱਤੀ ਹਜ਼ਾਰ ਦੇ ਕਰੀਬ ਉਹ ਹਰੀਕੇ ਹੈੱਡ ਦੇ ਉੱਪਰ ਆ ਤੇ ਤਿੰਨ ਤਿੰਨ ਲੱਖ ਚੌਦਾਂ ਹਜ਼ਾਰ ਦੇ ਕਰੀਬ ਥੱਲੇ ਨੂੰ ਅੱਜ ਵੀ ਛੱਡਿਆ ਜਾ ਰਿਹਾ, ਯਾਨੀ ਪਾਣੀ ਪੂਰਾ ਹੀ ਆ ਰਿਹਾ। ਪਰ ਫਿਲਹਾਲ ਸਥਿਤੀ ਜਿਹੜੀ ਆ ਉਹ ਇੱਥੇ Ali ke Habib ke ਕੰਟਰੋਲ ਦੇ ਵਿੱਚ ਹੈਗੀ ਆ। ਦੂਜੇ ਪਾਸੇ ਦੱਸਦੇ ਆ, Ferozepur ਸ਼ਹਿਰ ਦੇ ਲੋਕਾਂ 'ਚ ਇੰਨਾ ਕੁ ਸਹਿਮ ਦਾ ਮਾਹੌਲ ਬਣ ਗਿਆ ਸੀ ਕਿ ਲੋਕਾਂ ਨੇ ਆਪਦੀਆਂ ਗਲੀਆਂ ਦੇ ਬਾਹਰ ਤੋੜੇ ਲਾ ਲਏ। ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਆਪਣੇ ਚੈਨਲ ਤੇ। ਤਾਂ ਫਿਰ ਸਿੱਖ ਜਥੇਬੰਦੀਆਂ ਗਈਆਂ, ਦੇਖੋ ਜਕਾਰੇ ਲਾਉਂਦੇ ਆ ਤੇ ਜਕਾਰਿਆਂ ਦੇ ਨਾਲ ਜਿਹੜਾ ਉਹ ਅੱਗੇ ਜਿਹੜਾ ਆ ਜਾਓ ਅੱਗੇ ਆਓ, ਅੱਗੇ ਦਿਖਾਓ। ਆਹ ਦੇਖੋ, ਜਕਾਰੇ ਲਾਉਂਦੇ ਹੋਏ ਜਿਹੜਾ ਤੋੜੇ ਆ ਉਹਦਾ ਵੱਡਾ ਬੰਡਲ ਜਿਹੜਾ ਉਹ ਥੱਲੇ ਸੁੱਟਿਆ ਜਾ ਰਿਹਾ। ਇੱਥੇ ਬੱਲੀਆਂ ਦੀ ਵੱਡੀ ਲੋੜ ਸੀ, ਇੱਥੇ ਰੱਸੀਆਂ ਦੀ ਲੋੜ ਸੀ, ਤਾਂ ਸੰਗਤ ਨੇ ਉਹ ਵੀ ਪੂਰੀ ਕੀਤੀ। ਸੋ ਆ ਜਿਸ ਤਰੀਕੇ ਨਾਲ ਹੁਣ ਬੰਡਲ ਥੱਲੇ ਡਿੱਗਦਾ, ਉਸ ਤਰੀਕੇ ਨਾਲ ਲੱਗਦਾ ਹੈ ਕਿ ਥੱਲੇੋਂ ਆਪਾਂ ਕਾਮਯਾਬ ਹੋ ਗਏ ਆ। ਹੁਣ ਇੱਥੇ ਟੱਕਰ ਜਿਹੜੀ ਉਹ ਘਟ ਗਈ ਆ। ਤੁਸੀਂ ਦੇਖ ਲਿਆ ਸਾਰੇ ਨੌਜਵਾਨਾਂ ਦਾ ਜੋਸ਼, ਸਾਰੀ ਸੰਗਤ ਦਾ ਜੋਸ਼, ਪਰ ਇੱਥੇ ਕਿਤੇ ਨਾ ਕਿਤੇ ਜਿਹੜੀ ਇਹ ਲਾਈਫ ਜੈਕਟ ਹੈ ਨਾ, ਲਾਈਫ ਜੈਕਟ ਜਿਹੜੀ ਆ ਉਹ ਮੈਨੂੰ ਘੱਟ ਦਿਸੀ ਆ। ਸਿਰਫ ਉਹ ਪਰਲੇ ਬੰਨੇ ਇੱਕ ਮੁੰਡੇ ਨੇ ਪਾਈ ਆ ਜਾਂ ਇੱਕ ਦੋ ਮੁੰਡੇ ਹੋਣਗੇ। ਲਾਈਫ ਜੈਕਟਾਂ ਕਿੰਨੀਆਂ ਨੇ ਇੱਥੇ?
ਵਾਹਿ ਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂ,
ਵੀਰ ਜੀ, ਸਾਡੀ ਇਹੀ ਬੇਨਤੀ ਹੈ ਇਸ ਪ੍ਰਸ਼ਾਸਨ ਨੂੰ ਜੀ, ਮੁੰਡੇ ਬਹੁਤ ਸ਼ਾਨ ਲੱਗੇ ਆ, ਜੇ ਸੇਫ ਜੈਕਟਾਂ ਬਹੁਤ ਘੱਟ ਹੈ ਜੀ, ਘੱਟ ਹੈ ਜੀ।
ਕੰਮ ਕਰੋ ਯਾਰ। ਹਾਂਜੀ, ਹਾਂ,
ਜੈਕਟਾਂ ਗਿਣਤੀ ਦੇ ਘੱਟ, ਬਸ ਗਿਣਤੀ ਦੀ ਗਿਣਤੀ ਦੇ ਹੀ ਹੈ।
ਕਿੰਨੀਆਂ ਜੈਕਟਾਂ ਦਿੱਤੀਆਂ?
ਵੱਧ ਤੋਂ ਵੱਧ ਜੈਕਟ ਦੋ ਤਿੰਨ ਸੌ ਹੋਏਗੀ ਜੀ, ਠੀਕ ਹੈ।
ਨਹੀਂ ਨਹੀਂ, ਜੇ ਲਾਈਫ ਜੈਕਟ ਦੋ ਤਿੰਨ ਸੌ ਕਿੱਥੇ ਹੈਗੀ ਹੈ?
ਬ- ਨਹੀਂ ਨਹੀਂ, ਮੁੰਡੇ ਕਈ ਕਈ ਮੁੰਡੇ ਰਾਤ ਕਈ ਕਈ ਮੁੰਡੇ ਕਈ ਮੁੰਡੇ ਰਾਤ ਨੂੰ ਪਾਉਂਦੇ ਆ।
ਰਾਤ ਨੂੰ ਪਾਉਂਦੇ
ਹਾਂ ਆ ਸਰ, ਸਰਕਾਰ ਨੂੰ ਇਹ ਬੇਨਤੀ ਹੈ, ਹਾਂ ਜੈਕਟਾਂ ਹੋਰ ਦਿਓ। ਕਈ ਮੁੰਡੇ ਲੱਗੇ, ਕਈ ਮੁੰਡੇ ਅਣਜਾਣ ਵੀ ਹੈਗੇ ਆ।
ਜੇ ਡਿੱਗ ਸਕਦੇ ਆ, ਦਿਨ ਰਾਤ ਕਰ।
ਹਾਂ, ਉਹ ਦਿਨ ਤੇ ਮੁੰਡੇ ਦਿਨ ਰਾਤ ਕੰਮ ਕਰਦੇ ਆ। ਇਹ ਤੇ ਹਰ ਇੱਥੇ ਹਰ ਤਰ੍ਹਾਂ ਦਾ ਬੰਦਾ ਆ ਰਿਹਾ।
ਹਾਂ,
ਪੂਰੇ Punjab ਸੰਗਤ ਪੂਰੇ Punjab ਤੋਂ ਆ ਰਹੀ ਹੈ, ਪੂਰੇ ਪੂਰੇ ਪੰਜ- ਪੂਰੇ Punjab ਪੂਰੇ Punjab ਤੋਂ ਮਿੱਟੀ ਆ ਰਹੀ ਹੈ।
ਇੱਥੇ ਮੈਂ ਬਿਲਕੁਲ ਬਿਲਕੁਲ ਮੈਂ ਵੱਡੀ ਵੱਡੀ ਗੱਲ ਜਿਹੜੀ ਆ ਉਹ ਮੈਂ ਦੱਸ ਦਿਆਂ ਕਿ ਇਸ ਬੰਨ ਦੇ ਉੱਤੇ ਆ ਜਿੰਨੀ ਸੰਗਤ ਦਿਸਦੀ ਆ, ਇੱਥੇ ਕਿਸੇ ਨੂੰ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਇੱਥੇ ਕਿਸੇ ਨੂੰ ਕਿਸੇ ਦਾ ਧਰਮ ਨਹੀਂ ਪੁੱਛਿਆ ਜਾਂਦਾ।
ਹਾਂਜੀ ਹਾਂਜੀ।
ਇਹ ਸਾਰੇ ਇਸ ਟਾਈਮ ਇਨਸਾਨ ਆ, ਇਸ ਟਾਈਮ ਇਨਸਾਨ ਆ, ਇਹਨਾਂ ਦਾ ਕੋਈ ਧਰਮ ਨਹੀਂ ਹੈ। ਇਹ ਸਾਰੇ ਇਨਸਾਨੀਅਤ ਤੌਰ ਤੇ ਲੱਗਿਆ ਤੇ ਇਹਨਾਂ ਨੇ ਆਪਦੇ ਆਪ ਨੂੰ ਬਚਾਇਆ। ਹਾਂਜੀ ਬਾਪੂ ਜੀ, ਕਿਹੜਾ ਪਿੰਡ ਆਪਣਾ?
ਕੁਤਬੇ ਵਾਲਾ।
ਕੁਤਬੇ ਵਾਲਾ। ਲੱਗੇ ਜੇ ਸੇਵਾ 'ਚ ਫਿਰ?
ਹਾਂ, ਤਿੰਨ ਦਿਨ ਹੋ ਗਏ ਨੇ।
ਤਿੰਨ ਦਿਨ ਹੋ ਗਏ।
ਹਾਂ ਹੈ
ਇਹ ਰੱਸੀ ਇਹ ਰੱਸੀ ਜਿਹੜੀ ਆ ਇਹ ਇਹੀ ਕੰਮ ਦਿੰਦੀ, ਹੋਰ ਕੋਈ ਜਿਹੜੀ ਹੁੰਦੀ ਇਹ ਤਾਂ ਮੁੰਜ ਦੀ ਇਹਨੂੰ ਕਹਿੰਦੇ ਨਾ।
ਆ ਬੋਲ
ਉਹ ਇਹ ਖੋਲ ਕੇ ਫਿਰ ਭਿੱਜ, ਜਦੋਂ ਭਿੱਜਦੀ ਹੈ ਨਾ, ਇਹ ਜਦੋਂ ਭਿੱਜਦੀ ਹੈ ਕਾਮਯਾਬ ਹੋ ਜਾਂਦੀ ਸਿਗਰੋਂ।
ਹਾਂਜੀ,
ਇਹ ਕਾਮਯਾਬ ਹੋ ਗਈ।
ਅੱਛਾ, ਇਹ ਟਾਈਟ ਹੋ ਜਾਂਦੀ ਹੈ।
ਇਹ ਟਾਇਰ ਹੋ ਗਈ।
ਅੱਛਾ ਅੱਛਾ, ਇਹ ਸਗੋਂ ਮਜ਼ਬੂਤ ਹੋ ਜਾਂਦੀ ਹੈ।
ਇਹ ਮੌਜੂਦ ਹੋ ਗਈ। ਇਹ ਨਾ ਗਲਦੀ ਨਹੀਂ, ਇਹ ਨਹੀਂ ਗਲਦੀ।
ਨਾ ਇਹ ਗਲੇ ਹੁਣ ਛੇਤੀ ਗਲਣੀ ਨਹੀਂ ਹੋਣੀ, ਜਦੋਂ ਤੋੜੇ ਜੰਮ ਜਾਣੇ।
ਅੱਛਾ ਅੱਛਾ ਅੱਛਾ, ਆਹ ਜਿਹੜੀ ਰੱਸੀ ਹੈ ਨਾ, ਇਹਨੂੰ ਮੁੰਜ ਦੀ ਰੱਸੀ ਕਹਿੰਦੇ ਆ ਤੇ ਇਹੀ ਕਾਮਯਾਬ ਆ, ਕਿਉਂਕਿ ਪਾਣੀ ਦੇ ਵਿੱਚ ਜਦੋਂ ਆਪਾਂ ਲੈਂਟਰ ਪਾਉਣੇ ਆ ਤਾਂ ਬੱਲੀਆਂ ਨਾਲ ਵੀ ਇਹੀ ਰੱਸੀ ਬੰਨ੍ਹਦੇ ਆ। ਤਾਂ ਇਹ ਰੱਸੀ ਜਿਹੜੀ ਆ ਇਹਦੀ ਲੋੜ ਸੀ ਤੇ ਸੰਗਤ ਨੇ ਬਹੁਤ ਸੇਵਾ ਕੀਤੀ ਆ। ਰੱਸੀਆਂ ਵੀ ਆ ਗਈਆਂ, ਬੱਲੀਆਂ ਆ ਗਈਆਂ, ਇੱਥੇ ਤੋੜੇ ਆ ਗਏ। ਸੋ ਸਭ ਦਾ ਸ਼ੁਕਰੀਆ ਜਿਨ੍ਹਾਂ ਨੇ ਵੀ ਇੱਥੇ ਤਿਲ ਫੁੱਲ ਜਿੰਨਾ ਵੀ ਜਿਹੜਾ ਦਿੱਤਾ ਹੈ ਨਾ, ਉਹਦਾ ਬਹੁਤ ਸ਼ੁਕਰੀਆ।
ਜਦੋਂ ਆਪਾਂ ਬੋਰ ਕਰਦੇ ਹਾਂ ਨਾ ਜੀ, ਜਾਲੀ ਵਲੇਟ ਕੇ ਉੱਤੇ ਇਹੀ ਰੱਸੀ ਵਲੇਟੀ ਦੀ ਭਲਿਆਂ ਸਮਿਆਂ 'ਚ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਗਲਦੀ ਨਹੀਂ।
ਅੱਛਾ, ਇਹ ਪਾਣੀ 'ਚ ਗਲਦੀ ਨਹੀਂ ਆ? Okay okay.
ਹਾਂਜੀ ਹਾਂ।
ਤੀਹ ਤੀਹ ਸਾਲ।
ਇਹ ਤੀਹ ਸਾਲ।
ਹਾਂਜੀ ਹਾਂਜੀ।
ਹਾਂ, ਇਹ ਨਹੀਂ ਇਹ ਨਹੀਂ ਗਲਦੀ।
ਯਾਨੀ ਤੀਹ ਸਾਲ ਬੋਰ ਕਹਿੰਦੇ ਆ ਵੀ ਜਿਹੜਾ ਕੱਢ ਜਾਂਦਾ ਸੀ, ਉਹ ਰੱਸੀ ਉਵੇਂ ਦੀ ਉਵੇਂ ਰਹਿੰਦੀ ਹੁੰਦੀ ਸੀ, ਤਾਂ ਬੋਰ ਜਿਹੜਾ ਉਹ ਛੇਤੀ ਖਰਾਬ ਨਾ, ਰੱਸੀ ਗਲਦੀ ਹੈ ਨਾ।
ਅਰੇ ਚਲੀਏ ਤੇ ਬੋਰੇ।
ਬਿਲਕੁਲ ਬਿਲਕੁਲ ਬਾਪੂ ਜੀ। ਹੁਣ ਉਸ ਤੋਂ ਬਾਅਦ ਬੋਰ ਹੋਰ ਤਰੀਕੇ ਦੇ ਹੋਣ ਲੱਗ ਗਏ।